sidhu ਬਾਈ ਦਾ ਗਾਣਾ ਸ਼ੂਟ ਹੋ ਰਿਹਾ ਸੀਗਾ।
ਕਿਹੜੇ ਗਾਣੇ ਦੀ ਸ਼ੂਟਿੰਗ ਹੋ ਰਹੀ ਸੀ ਉਦੋਂ ਬਾਈ?
ਸੈੱਟ ਤੇ ਗਿਆ ਤੇ ਉੱਥੇ ਗਾਣਾ ਸ਼ੂਟ ਹੋ ਰਿਹਾ ਸੀ Karan Aujla ਬਾਈ ਦਾ।
ਹਾਂਜੀ।
ਉਹਨਾਂ ਕੋਲ ਇੱਕ ਬੰਦਾ ਖੜਾ ਸੀਗਾ ਜੀ, ਕਹਿੰਦਾ ਮੈਨੂੰ ਯਾਦ ਹੈ ਮੇਰੇ ਪਹਿਲੇ ਗਾਣੇ ਤੁਸੀਂ ਧੱਕੇ ਨਾਲ ਮੇਰੇ ਤੋਂ।
ਕਿ ਬੱਬੂ ਮਾਨ ਦੀ ਇੱਕ ਮੂਵੀ।
ਬਾਈ ਜੀ ਕੋਲ ਜੇ ਕੋਈ ਆ ਜਾਂਦਾ ਨਾ ਬੰਦਾ ਦੂਰੋਂ ਫੋਟੋ ਕਰਾਉਣ ਵਾਸਤੇ, ਤਾਂ ਬਾਈ ਖੜਾ ਹੋ ਜਾਂਦਾ ਤੇ ਗੁੱਸੇ 'ਚ ਆ ਜਾਂਦਾ ਇਸ 'ਚ। Sidhu Moose wala ਜੀ, ਮੈਂ ਉਹਨਾਂ ਨੂੰ ਮਿਲਿਆ ਬਹੁਤ ਅੱਛੀ ਤਰ੍ਹਾਂ, ਬਹੁਤ ਵਧੀਆ ਤਰੀਕੇ ਨਾਲ ਮੇਲ, ਗੱਲਾਂ ਬਾਤਾਂ ਹੋਈਆਂ, ਸਭ ਕੁਝ ਹੋਇਆ।
ਹਾਂਜੀ। ਹੂੰ।
ਈਵਨ ਜਦੋਂ ਉਹਨਾਂ ਦੀ ਡੈਥ ਹੋਈ ਆ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਗਾਣਾ ਕੀਤਾ ਸੀਗਾ ਜੇ ਲਾਹੌਰ ਪੜਦੇ ਹੁੰਦੇ।
ਓਕੇ।
ਸਾਨੂੰ ਨਹੀਂ ਪਤਾ ਸੀ ਵੀ ਜਿਸ ਸ਼ਖਸ ਨੂੰ ਅੱਜ ਮਿਲ ਰਹੇ ਆ ਵੀ 3 ਦਿਨ ਬਾਅਦ ਕੀ ਹੋ ਜਾਣਾ ਸੀ। ਅੱਗੇ ਅੱਗੇ ਚੱਲ ਰਹੀ ਸੀ ਗੱਲ ਵੀ ਉਹਨਾਂ ਦੀ ਇੱਕ ਫਿਲਮ ਸ਼ੁਰੂ ਹੋਣੀ ਸੀ ਵੀ ਸ਼ਾਇਦ ਉਹਦੇ ਵਿੱਚ ਕਰ ਮੈਨੂੰ ਕੰਮ ਸੀਗਾ, ਬਟ
ਜੀ, ਉਹਨਾਂ ਦੀ ਮੂਵੀ ਜੱਟਾਂ ਦਾ ਮੁੰਡਾ ਗਾਉਣ ਲੱਗਿਆ ਸ਼ਾਇਦ ਸ਼ੂਟ।
ਹਾਂਜੀ, ਕਹਿੰਦੇ ਵੀ ਕੰਟਰੋਵਰਸੀਆਂ ਤਾਂ ਬਹੁਤ ਕੁਝ ਹੁੰਦੀਆਂ ਨੇ।
ਜੀ, ਆਪਾਂ ਕੰਟਰੋਵਰਸੀ ਦੀ ਗੱਲ ਕਰਦੇ ਹਾਂ। ਬੱਬੂ ਮਾਨ ਨਾਲ ਮੂਵੀ ਕਰੀ ਹੈ ਨਾ, ਫਿਰ ਤੁਸੀਂ Karan Aujla ਬਾਈ ਦੇ ਨਾਲ ਵੀ ਕੰਮ ਕੀਤਾ, sidhu moosewala ਬਾਈ ਨੂੰ ਵੀ ਤੁਸੀਂ ਪਰਸਨਲੀ ਜਾ ਕੇ ਮਿਲੇ ਸੀ ਹੈ ਨਾ।
ਜੀ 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 ਦਲਜੀਤ ਬਾਈ ਨਾਲ ਕੰਮ ਕੀਤਾ
ਆਮੀਰ ਖਾਨ ਜੀ ਨਾਲ ਤੁਸੀਂ ਕੰਮ ਕੀਤਾ ਹੈ ਨਾ, ਸਲਮਾਨ ਖਾਨ ਨਾਲ ਤੁਸੀਂ ਬੋਡੀਗਾਰਡ ਮੂਵੀ ਦੇ ਵਿੱਚ।
ਜੀ ਬਾਈ ਜੀ। ਮੈਂ ਸਨ ਆਫ ਸਰਦਾਰ ਫਿਲਮ ਕੀਤੀ ਜੀ, ਸ਼ਾਹਿਦ ਕਪੂਰ ਨਾਲ ਵੀ ਕੀਤਾ, ਅਕਸ਼ੇ ਕੁਮਾਰ ਜੀ ਨਾਲ Singh is King, Singh is Bling, ਇਹ ਸਾਰੀਆਂ ਫਿਲਮਾਂ ਕੀਤੀਆਂ।
ਜੀ।
ਸੰਨੀ ਦਿਓਲ ਜੀ ਨਾਲ ਹੁਣ ਵੀ ਲੇਟੈਸਟ ਰੀਸੈਂਟਲੀ ਗਦਰ 2 ਦਾ ਗਾਣਾ ਕੀਤਾ ਜੀ ਮੈंने।
ਗਦਰ 2। Welcome ਭਾਜੀ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੋਨੂ ਪ੍ਰਧਾਨ ਤੇ SUKH VIRAL ਵੱਲੋਂ ਮੇਰੇ ਵੱਲੋਂ ਵੀਰ ਦੇ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਨ੍ਹਾਂ ਨੇ ਆਪ ਸਭ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ।
ਮਿਊਜ਼ਿਕ ਵੀਡੀਓਜ਼ ਦੇ ਵਿੱਚ ਕਾਫੀ ਦਿਖਦੇ ਹੋ, ਕਿਹੜੇ-ਕਿਹੜੇ ਪੰਜਾਬੀ ਸਿੰਗਰਸ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਤੇ ਤੁਹਾਨੂੰ ਕੀ ਲੱਗਦਾ ਵੀ ਕਿਹਦੇ ਨਾਲ ਕੰਮ ਕਰਕੇ ਤੁਹਾਨੂੰ ਕੰਫਰਟੇਬਲ ਹੁੰਦਾ ਕਿ ਯਾਰ ਇਹ ਆਰਟਿਸਟ ਦੀ ਵੀਡੀਓ ਦੇ ਵਿੱਚ ਆ ਗਿਆ ਮੈਂ ਤੇ ਮੇਰਾ ਹੁਣ ਆ ਘਰ ਦੀ ਗੱਲ ਹੈ ਆਪਣੀ?
ਭਾਜੀ ਘਰ ਦੀ ਗੱਲ ਤਾਂ ਇਦਾਂ ਕਹੀਏ ਜਿਵੇਂ ਐਮੀ ਬਾਈ ਦਾ ਹੁੰਦਾ, ਉੱਥੇ ਵੀ ਮੇਰੀ ਘਰ ਦੀ ਗੱਲ ਹੈ, ਉਧਰੋਂ ਰਣਜੀਤ ਬਾਵਾ ਬਾਈ ਨਾਲ ਵੀ ਮੇਰੀ ਘਰ ਦੀ ਗੱਲ ਹੈ ਜੀ, ਕਿਉਂਕਿ ਰਣਜੀਤ ਬਾਵਾ ਦਾ ਹੁਣ ਗਾਣਾ ਆਇਆ ਸੀਗਾ, ਤੁਸੀਂ ਪੰਜਾਬ ਦੇਖਿਆ ਗਾਣਾ ਜਿਹੜਾ, ਹਾਂ ਮਿੱਟੀ ਹੈ, ਮੈਂ ਉਹਨਾਂ ਦੋਨੋਂ ਗਾਣਿਆਂ 'ਚ ਹੈਗਾ ਜੀ, ਉਹਨਾਂ ਦੋਨਾਂ 'ਚ ਕਰੈਕਟਰ ਕੀਤਾ ਜੀ।
ਹਾਂਜੀ। ਓਕੇ। ਪੰਜਾਬ ਮਿੱਟੀ ਹੈ ਨੀ ਮਿੱਟੀ ਹੈ। ਜੀ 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 ਜੀ।
ਸੋ ਪਹਿਲਾਂ ਮਿੱਟੀ ਵਾਲੇ ਤੁਹਾਨੂੰ ਖੁਸ਼ੀ ਤਾਂ ਮਿਲਦੀ ਹੈ, ਮੈਂ ਜਦੋਂ ਪੰਜਾਬ ਗਾਣਾ ਕਰ ਰਿਹਾ ਸੀ ਤੇ ਮੈਨੂੰ ਬਾਬਾ ਭਾਈ ਨੇ ਆ ਕੇ ਕਿਹਾ ਯਾਰ ਸੋਨੂ ਭਾਜੀ ਮੈਂ ਤੁਹਾਡਾ ਕਰੈਕਟਰ ਦੇਖ ਕੇ ਮੈਂ ਫੈਨ ਹੋ ਗਿਆ ਤੁਹਾਡਾ, ਕਹਿੰਦੇ ਇਸ ਚੀਜ਼ ਦਾ।
ਹਾਂਜੀ। ਓਕੇ।
ਉਹ ਚੀਜ਼ ਹੈ ਵੀ ਜਿਹਦੇ ਗਾਣਿਆਂ ਨੂੰ ਤੁਸੀਂ ਪਰਿਵਾਰਕ ਸੁਣ ਸਕਦੇ। ਗੁਰਦਾਸ ਮਾਨ ਜੀ ਨੇ, ਹਰਭਜਨ ਬਾਈ ਜੀ ਨੇ, ਇਦਾਂ ਦੇ ਬਹੁਤ ਮਨਮੋਹਨ ਵਾਰਿਸ ਨੇ, ਇਹ ਇਦਾਂ ਦੇ ਲੋਕ ਨੇ ਜਿਨ੍ਹਾਂ ਦੇ ਗਾਣੇ ਤੁਸੀਂ ਪਰਿਵਾਰਕ ਬਹਿ ਕੇ ਸੁਣ ਸਕਦੇ ਹੋ।
ਹੂੰ ਹੂੰ
ਉਸ ਨੂੰ ਲੈਜੈਂਡ ਕਹਿੰਦੇ ਆ ਵੀ ਜਿਹੜੀ ਚੀਜ਼ ਨੂੰ ਤੁਸੀਂ ਖੁੱਲਾ ਓਪਨ ਦਿਖਾ ਸਕੋ ਸਾਰਿਆਂ ਦੇ ਵਿਚਕਾਰ।
ਹੂੰ ਹੂੰ ਤੁਹਾਨੂੰ ਕਿਹੜੇ ਗਾਣੇ ਪਸੰਦ ਨੇ ਕਿ ਤੁਸੀਂ ਹੁਣ ਰੀਸੈਂਟਲੀ ਕਿਹੜਾ ਗਾਣਾ ਜ਼ਿਆਦਾ ਸੁਣ ਰਹੇ ਹੋ ਮਤਲਬ?
ਉਹ ਕਹਿੰਦੇ ਮਾਈਂਡ ਦੇ ਵਿੱਚ ਇੱਕ ਗਾਣਾ ਸੈੱਟ ਹੋ ਜਾਂਦਾ ਜਿਹੜਾ ਜਾ ਕੇ।
ਹਾਂ ਹਾਂ ਹਾਂਜੀ।
ਹੁਣ ਤੁਸੀਂ ਦੇਖੋ ਇੱਕ ਛੋਟਾ ਜਿਹਾ ਗਾਣਾ ਚੱਲਿਆ ਸੀ ਹੱਸਦੇ ਹੀ ਰਹਿੰਦੇ ਆ, ਉਸ ਗਾਣੇ ਦੀ ਵਰਡ ਕੀ ਸੀਗੇ, ਉਹ ਗਾਣੇ ਦੀ ਵੀਡੀਓ ਵੀ ਕੁਝ ਨਹੀਂ ਹੈ, ਬਟ ਉਹ ਗਾਣਾ ਇੰਨਾ ਕੁ ਲੋਕਾਂ ਨੇ ਪਸੰਦ ਵਾਇਰਲ ਹੋਇਆ ਕਿਉਂਕਿ ਉਹ ਐਂ ਲੱਗਿਆ ਵੀ ਯਾਰ ਸਾਡੀ ਲਾਈਫ ਤੇ ਹੈ, ਵੀ ਜੇ ਅੱਜ ਅਸੀਂ ਦੁੱਖਾਂ ਦੇ ਇੰਨੇ ਕੁ ਭਰੇ ਹੋਏ ਆ ਆਪਸ ਦੇ ਵਿੱਚ, ਜੇ ਅਗਰ ਕਿੱਥੇ ਜਾਂਦੇ ਆ, ਜੇ ਅਗਰ ਕੋਈ ਮਿਲ ਜਾਂਦਾ, ਜੇ ਅਗਰ ਹੱਸ ਗਏ, ਇਟ ਮੀਨ ਸਮਝ ਲਓ ਵੀ ਸਾਰਾ ਦਿਨ ਅਸੀਂ ਹੱਸਦੇ ਹੀ ਰਹਿੰਦੇ ਆ ਲੋਕਾਂ ਨੂੰ ਜਿਹਨੂੰ ਮਿਲਦੇ ਆ।
ਹਾਂਜੀ ਹਾਂਜੀ। ਜੀ ਜੀ ਜੀ। ਹੂੰ। ਸਾਡੀ ਲਾਈਫ ਤੇ ਬਿਲਕੁਲ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਵਰਡਸ ਨੇ ਜੀ ਜਿਹੜੇ ਆਪਣੀ ਜ਼ਿੰਦਗੀ 'ਚ ਆਪਾਂ ਲੋਕ ਆਪਣੇ 'ਚ ਜੋੜ ਲੈਂਦੇ।
ਹੂੰ। ਜਿਹੜੀ ਬੱਬੂ ਮਾਨ ਨਾਲ ਫਿਲਮ ਆ ਰਹੀ ਹੈ ਤੁਹਾਡੀ ਹੈ ਨਾ, ਉਹਦਾ ਕਨਸੈਪਟ ਤੁਸੀਂ ਸ਼ਾਰਟ ਦੇ ਵਿੱਚ ਦੱਸੋ ਕਿ ਕਿੱਦਾਂ ਦਾ ਕਨਸੈਪਟ ਹੈ।
ਜੀ ਭਾਜੀ। ਭਾਜੀ ਉਹਦਾ ਫਿਲਮ ਦਾ ਨਾਮ ਹੈਗਾ ਸੁੱਚਾ ਸੂਰਮਾ।
ਜੀ ਜੀ, ਨਾਮ ਤੋਂ ਹੀ ਆਪਾਂ ਨੂੰ।
ਉਹ ਸੁੱਚੇ ਦਾ ਕਰੈਕਟਰ ਹੈ ਜੀ, ਸੋ ਉਹੀ ਟਿੱਬਿਆਂ ਵਾਲਾ ਕੰਮ, ਉਹੀ ਰਾਜਸਥਾਨ ਦੇ ਵਿਚਕਾਰ ਗੰਗਾ ਨਗਰ ਜਾ ਕੇ ਉਹ ਸ਼ੂਟ ਕੀਤਾ ਗਿਆ ਜੀ ਪ੍ਰੋਪਰ ਉਸੇ ਚੀਜ਼ ਨੂੰ ਅਮਿਤੋਜ ਮਾਨ ਜੀ ਦੀ ਡਾਇਰੈਕਸ਼ਨ ਦੇ ਵਿਚਕਾਰ ਬਹੁਤ ਬਰੀਕੀਆਂ ਨਾਲ ਕੰਮ ਕੀਤਾ ਗਿਆ ਜੀ ਉਸ ਫਿਲਮ ਦੇ ਵਿਚਕਾਰ।
ਜੀ ਜੀ <laughs> ਜੀ ਜੀ ਓਕੇ, ਕਿੰਨੇ ਟਾਈਮ ਤੋਂ ਇਹ ਪ੍ਰੋਜੈਕਟ ਚੱਲ ਰਿਹਾ ਸੀ?
ਭਾਜੀ ਇਹ ਲੋਕਡਾਊਨ ਤੋਂ ਦਾ ਹੋਇਆ ਬਾਈ ਜੀ ਕੰਮ, ਇਹ ਕੋਈ ਕੁਝ ਕਾਰਨਾਂ ਕਰਕੇ ਫਿਲਮ ਥੋੜਾ ਜਿਹਾ ਡਿਲੇ ਹੋ ਗਈ, ਬਟ ਹੁਣ ਉਹਨਾਂ ਦੀ ਡਬਿੰਗ ਵਗੈਰਾ ਸਾਰਾ ਕੁਝ ਹੋ ਚੁੱਕੀ ਹੈ ਤੇ ਜਲਦੀ ਤੁਹਾਡੇ ਸਭ ਦੇ ਰੂਬਰੂ ਹੋਏਗੀ ਜੀ ਫਿਲਮ ਜੀ।
ਹੂੰ ਹੂੰ ਓਕੇ, ਪਰ ਮੈਨੂੰ ਲੱਗਦਾ ਕਿ ਇਹਦੇ ਬਾਰੇ ਜ਼ਿਆਦਾ ਚਰਚਾ ਨਹੀਂ ਹੋਈ ਸੋਸ਼ਲ ਮੀਡੀਆ ਤੇ, ਹਨਾ?
ਹਾਂ, ਐਕਚੁਅਲੀ ਤਾਂ ਹੀ ਨਹੀਂ ਕੀਤੀ ਸੀ ਸ਼ਾਇਦ, ਹਜਾ ਬੱਬੂ ਬਾਈ ਜੀ ਨੇ ਵੀ ਨਹੀਂ ਕੀਤੀ ਸੀ ਚਰਚਾ ਇਸ ਬਾਰੇ, ਕਿਉਂਕਿ ਕੁਝ ਉਹਨਾਂ ਦਾ ਕੰਪਨੀ ਦਾ ਕੋਈ ਆਪਸ ਦੇ ਵਿਚਕਾਰ ਸੀਗਾ ਜੀ, ਬਟ ਹੁਣ ਉਹ ਸੌਰਟ ਆਊਟ ਹੋ ਗਿਆ, ਤਾਂ ਹੁਣ ਜਲਦੀ ਉਹਦੇ ਪੋਸਟਰ ਵੀ ਵਾਇਰਲ ਹੋਣਗੇ, ਸਭ ਕੁਝ ਜਲਦੀ ਤੁਹਾਡੇ ਕੋਲ ਆਏਗਾ ਜੀ।
ਜੀ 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 ਹੂੰ ਜੀ ਜੀ
ਸਭ ਤੋਂ ਵੱਡੀ ਗੱਲ, ਬੱਬੂ ਬਾਈ ਦੀ ਦੁਨੀਆ ਫੈਨ ਹੈ। ਮੈਂ ਵੀ ਗੱਲ ਕਰਾਂ, ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਅਸੀਂ ਗੰਗਾ ਨਗਰ ਗਏ ਫਿਲਮ ਕਰਨ ਵਾਸਤੇ ਜੀ, ਉੱਥੇ ਦੇ ਲੋਕਾਂ ਨੇ ਪੋਸਟਰ ਲਾਇਆ ਸੀ ਬੱਬੂ ਮਾਨ ਦੇ ਉਰੇ ਆਉਣ ਤੇ ਜੀ ਆਇਆਂ ਨੂੰ ਜੀ। ਰੋਜ਼ ਬਾਈ ਵਾਸਤੇ ਉੱਥੇ ਕੋਈ ਨਾ ਕੋਈ ਬੰਦੇ ਮਿਲਣ ਆਉਂਦੇ ਸੀ, ਕਦੇ ਕੋਈ ਆਪਣੇ ਘਰ ਦਾ ਖਾਣਾ ਬਣਾ ਕੇ ਲਿਆਉਣਾ, ਕਦੇ ਕੁਝ ਲੈ ਕੇ ਆਉਣਾ। ਬਾਈ ਨੂੰ ਪਿਆਰ ਹੀ ਬਹੁਤ ਕਰਦੇ ਨੇ ਜੀ ਲੋਕ। ਬਾਈ ਦੀ ਇੱਕ ਖਾਸੀਅਤ ਹੋਰ ਹੈ ਜੀ, ਮੈਂ ਜਿਹੜੀ ਗੱਲ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ, ਬਾਈ ਜੀ ਕੋਲ ਜੇ ਕੋਈ ਆ ਜਾਂਦਾ ਨਾ ਬੰਦਾ ਦੂਰੋਂ ਫੋਟੋ ਕਰਾਉਣ ਵਾਸਤੇ, ਤਾਂ ਬਾਈ ਖੜਾ ਹੋ ਜਾਂਦਾ ਤੇ ਗੁੱਸੇ 'ਚ ਆ ਜਾਂਦਾ ਇਸ ਚੀਜ਼ ਵਾਸਤੇ।
ਓਕੇ।
ਉਹ ਗੁੱਸੇ 'ਚ ਕਿਉਂ ਆਉਂਦਾ? ਉਹ ਆਪਣੀ ਜਗ੍ਹਾ ਬਿਲਕੁਲ ਸੱਚੇ ਨੇ। ਉਹਨਾਂ ਨੂੰ ਕਹਿੰਦੇ ਯਾਰ ਤੂੰ ਮੇਰੇ ਵਰਗੇ ਬੰਦੇ ਕਰਕੇ ਆਪਣੀ ਦਿਹਾੜੀ ਤੋੜ ਕੇ ਉਰੇ ਕਿਉਂ ਆਇਆ ਤੂੰ? ਇਸ ਗੱਲ ਦਾ ਜਵਾਬ ਵੀ ਜਦੋਂ ਕਦੇ ਮੈਂ ਉੱਧਰ ਆਵਾਂਗਾ ਤੂੰ ਮੇਰੇ ਨਾਲ ਫੋਟੋ ਕਰਾ ਲਈ ਜੀ, ਇੱਕ ਫੋਟੋ ਪਿੱਛੇ ਤੂੰ ਇੰਨੀ ਦੂਰ ਮੇਰੇ ਕੋਲ ਉਰੇ ਆਇਆ, ਆਪਣਾ ਕੰਮ ਛੱਡ ਕੇ, ਆਪਣੀ ਦਿਹਾੜੀ ਛੱਡ ਕੇ, ਤੂੰ ਇਹੀ ਦਿਹਾੜੀ ਕਰਦਾ ਤੇ ਸ਼ਾਮ ਨੂੰ ਆਪਣੇ ਬੱਚਿਆਂ ਵਾਸਤੇ ਕੁਝ ਲੈ ਕੇ ਆ ਜਾਂਦਾ।
ਓਕੇ। ਹੂੰ ਹੂੰ ਹੂੰ
ਸੋ ਬਾਈ ਦੀ ਇਸ ਨੇਚਰ ਦਾ ਤਾਂ ਵੀ ਫੈਨ ਹੈ ਜੀ ਆਪਾਂ ਇਸ ਗੱਲ ਦੇ ਉੱਤੇ।
ਹੂੰ ਪਰ ਕਈ ਲੋਕ ਇਸ ਚੀਜ਼ ਨੂੰ ਨਾ ਗਲਤ ਪਾਸੇ ਵੀ ਲੈ ਜਾਂਦੇ ਨੇ ਕਿ ਇਹ ਗੁੱਸਾ ਹੋ ਗਿਆ, ਇਗਨੋਰ ਕਰੀ ਜਾ ਰਹੇ ਆਰਟਿਸਟ।
ਦੇਖੋ, ਆਪਾਂ ਵੀ ਘਰ ਬੈਠੇ ਆ, ਜ਼ਰੂਰੀ ਨਹੀਂ ਹੁੰਦਾ ਵੀ ਹਰ ਟਾਈਮ ਇੱਕੋ ਜਿਹਾ ਮੂਡ ਹੋਵੇ ਆਪਣਾ।
ਜੀ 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 ਹੂੰ
ਉਹ ਕੁਝ ਸੋਚ ਰਹੇ ਨੇ ਤੇ ਜੇ ਆਪਾਂ ਕਹੀਏ ਵੀ ਨਹੀਂ ਯਾਰ ਵੀ ਤੁਸੀਂ ਬਾਈ ਆ ਕੇ ਫੋਟੋ ਖਿਚਾਓ ਜੀ, ਬਾਈ ਫੋਟੋ ਖਿਚਾਓ, ਉਹ ਫਿਰ ਤੁਸੀਂ ਵੀ ਕਿੱਥੇ ਜਾ ਕੇ ਫਰਸਟ੍ਰੇਟਡ ਹੋ ਜਾਂਦੇ ਇਸ ਚੀਜ਼ ਨੂੰ, ਕਹਿ ਦਿੰਦੇ ਵੀ ਨਹੀਂ ਯਾਰ ਤੁਸੀਂ ਜਾਓ ਕੀ ਕਹਿੰਦੇ ਉਹ ਕਰਕੇ।
ਹੂੰ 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 ਸਿਚੁਏਸ਼ਨ ਦੇ ਹਿਸਾਬ ਨਾਲ ਬੰਦਾ ਹੈਂਡਲ।
ਬਿਲਕੁਲ ਸਿਚੁਏਸ਼ਨ ਦੇ ਹਿਸਾਬ ਨਾਲ ਇਦਾਂ ਦਾ, ਜਦੋਂ ਉਹ ਕੰਮ ਕਰ ਰਹੇ ਹੁੰਦੇ ਨੇ, ਕੰਮ ਕਰਦੇ ਉਹਨਾਂ ਨੂੰ ਐ ਹੁੰਦਾ ਵੀ ਨਹੀਂ ਯਾਰ ਕਰਾਓ, ਆਜੋ ਫੋਟੋ ਕਰਾ ਲਓ, ਕੋਈ ਚੱਕਰ ਨਹੀਂ ਹੈ।
ਹਾਂਜੀ
ਅਸੀਂ ਹੁਣ ਉਹਨਾਂ ਨਾਲ ਕੰਮ ਕਰਦੇ ਹਾਂ, ਮੈਂ ਉਹਨਾਂ ਦੀ ਫਿਲਮ ਲਗਾ ਲਓ ਵੀ ਪਹਿਲਾਂ ਤੋਂ ਉਹਨਾਂ ਨਾਲ ਫਿਲਮਾਂ ਦੇ ਵਿੱਚ ਕੰਮ ਕਰ ਰਿਹਾ ਜੀ ਉਹਨਾਂ ਦਾ।
ਹਾਂਜੀ
ਉਦੋਂ ਐਜ਼ ਏ ਭੰਗੜਾ ਦੇ ਏਕਮ ਵੀ ਕੀਤੀ ਮੈਨੇ, ਉਹਨਾਂ ਦੀਆਂ ਜਿੰਨੀਆਂ ਫਿਲਮਾਂ ਆਈਆਂ ਉਹਦੇ ਵਿੱਚ ਕਰ ਐਜ਼ ਏ ਭੰਗੜਾ ਕੋਆਰਡੀਨੇਟ ਮੈਂ ਕੀਤਾ ਜੀ ਟੀਮ ਦੇ ਵਿੱਚ ਕਰ ਸਾਰਾ ਕੁਝ।
ਹਾਂਜੀ ਹੂੰ
ਅਸੀਂ ਮਿਲਦੇ ਆ ਬਾਈ ਨੂੰ, ਬਾਈ ਬੜੇ ਪਿਆਰ ਨਾਲ ਗੱਲ ਕਰਦਾ, ਬਾਈ ਦੇ ਪਿੰਡ ਜਾਈਦਾ, ਉੱਥੇ ਕੰਮ ਕਰੀਦਾ, ਉਹਨਾਂ ਦੇ ਜਿਹੜਾ ਉਹਨਾਂ ਨੇ ਆਪਣੇ ਉਹ ਕੀ ਕਹਿੰਦੇ ਫਾਰਮ ਹਾਊਸ ਦੇ ਵਿੱਚ ਘਰ ਸੈੱਟ ਲਾਏ ਨੇ, ਉੱਥੇ ਗਾਣੇ ਕਰੀਦੇ ਨੇ।
ਹੂੰ
ਬਾਈ ਆਓ ਭਗਤ ਸਭ ਦੀ ਬਹੁਤ ਵਧੀਆ ਕਰਦਾ, ਰਿਸਪੈਕਟ। ਸਭ ਤੋਂ ਵੱਡੀ ਗੱਲ ਬਾਈ ਨੂੰ ਸਾਰਾ ਪਿੰਡ ਸਹਾਰਾ ਹੁੰਦਾ ਜੀ। ਤੁਸੀਂ ਗੱਲ ਕੀਤੀ ਦੀਪ ਸਿੱਧੂ ਬਾਈ ਦੀ, ਦੀਪ ਸਿੱਧੂ ਬਾਈ ਨਾਲ ਮੇਰਾ ਬਹੁਤ ਪਿਆਰ ਹੈ ਜੀ, ਬਹੁਤ ਪਿਆਰ ਸੀ ਉਹਦੇ ਵਿਚਕਾਰ, ਕਿਉਂਕਿ ਉਹਨਾਂ ਦੀ ਪਹਿਲੀ ਫਿਲਮ ਜਿਹੜੀ ਰਮਤਾ ਜੋਗੀ ਸੀ ਉਹਦੇ ਵਿਚਕਾਰ ਮੈਂ ਐਜ਼ ਏ ਆਰਟਿਸਟ ਕੰਮ ਕੀਤਾ ਉਹਨਾਂ ਦੇ ਨਾਲ, ਉਹੀ 40 ਦਿਨ ਅਸੀਂ ਇਕੱਠੇ ਰਹੇ ਹਾਂ ਜੀ।
ਹਾਂਜੀ ਹਾਂਜੀ ਓਕੇ। ਜੀ ਓਕੇ ਜੀ
ਉਸ ਤੋਂ ਬਾਅਦ ਉਹਨਾਂ ਦੀ ਦੂਜੀ ਫਿਲਮ ਜੋਰਾ 10 ਨੰਬਰੀ 'ਚ ਵੀ ਮੈਂ ਉਹਨਾਂ ਨਾਲ ਕੰਮ ਕੀਤਾ, ਮੈਂ ਉਹਨਾਂ ਨਾਲ ਕੰਮ ਕੀਤਾ।
ਹਾਂਜੀ
ਈਵਨ ਜਦੋਂ ਉਹਨਾਂ ਦੀ ਡੈਥ ਹੋਈ ਆ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਗਾਣਾ ਕੀਤਾ ਸੀਗਾ ਜੇ ਲਾਹੌਰ ਪੜਦੇ ਹੁੰਦੇ ਸੀ, ਮੈਂ ਉਹਦੇ ਚ ਕਰ ਵੀ ਭੰਗੜਾ ਉਦੋਂ ਪਰਫਾਰਮ ਕਰਾਇਆ ਸੀਗਾ।
ਹੂੰ ਓਕੇ
ਸਾਨੂੰ ਨਹੀਂ ਪਤਾ ਸੀ ਵੀ ਜਿਸ ਸ਼ਖਸ ਨੂੰ ਅੱਜ ਮਿਲ ਰਹੇ ਆ ਵੀ 3 ਦਿਨ ਬਾਅਦ ਕੀ ਹੋ ਜਾਣਾ ਹੈ, ਤੁਹਾਨੂੰ ਲੱਗਿਆ ਹੀ ਨਹੀਂ ਸੀ ਵੀ ਆਹ ਚੀਜ਼ ਵੀ ਕਦੇ ਹੋ ਸਕਦੀ ਹੈ।
ਓਕੇ। ਹੂੰ
ਗੱਲ ਕੀਤੀ ਤੁਸੀਂ moosewala ਨਾਲ ਜੀ, sidhu moosewala ਜੀ, ਮੈਂ ਉਹਨਾਂ ਨੂੰ ਮਿਲਿਆ ਬਹੁਤ ਅੱਛੀ ਤਰ੍ਹਾਂ, ਬਹੁਤ ਵਧੀਆ ਤਰੀਕੇ ਨਾਲ ਮੇਲ, ਗੱਲਾਂ ਬਾਤਾਂ ਹੋਈਆਂ, ਸਭ ਕੁਝ ਹੋਇਆ, ਬਟ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ ਮੈਨੂੰ ਜੀ, ਕਿਉਂਕਿ ਅੱਗੇ ਚੱਲ ਰਹੀ ਸੀ ਗੱਲ ਵੀ ਉਹਨਾਂ ਦੀ ਇੱਕ ਫਿਲਮ ਸ਼ੁਰੂ ਹੋਣੀ ਸੀ ਵੀ ਸ਼ਾਇਦ ਉਹਦੇ ਚ ਕਰ ਮੈਨੂੰ ਕੰਮ ਸੀਗਾ, ਬਟ
ਜੀ। ਹਾਂਜੀ। ਓਕੇ। ਹੂੰ। ਓਕੇ। ਜੀ ਜੀ, ਉਹਨਾਂ ਦੀ ਮੂਵੀ ਜੱਟਾਂ ਦਾ ਮੁੰਡਾ ਗਾਉਣ ਲੱਗਿਆ ਸ਼ਾਇਦ ਸ਼ੂਟ।
ਹਾਂਜੀ, ਉਹ ਕੋਈ ਸੀਗੀ ਜੀ, ਉਹਦੇ ਚ ਘਰ ਸੀਗਾ ਵੀ ਉਹਦੇ ਚ ਘਰ ਨੈਕਸਟ ਚਾਂਸ ਹੋਣ ਸੀਗਾ, ਬਟ ਉਹ ਕੋਈ ਇੰਸੀਡੈਂਟਸ ਵੀ ਟ੍ਰੈਜੇਡੀ ਹੋ ਗਈ ਜੀ ਇਦਾਂ ਦੀ।
ਓਕੇ। ਹੂੰ।
ਬਟ ਜਦੋਂ ਵੀ ਤਲਵੰਡੀ ਕਦੀ ਕਿਧਰੇ ਗੇੜਾ ਲੱਗਦਾ ਤਾਂ ਜ਼ਰੂਰ ਜਾ ਕੇ ਆਈਦਾ ਜੀ ਅਸੀਂ ਉਸ ਜਗ੍ਹਾ ਦੇ ਉੱਤੇ, ਕਿਉਂਕਿ ਨਤਮਸਤਕ ਹੋਈਦਾ, ਕਿਉਂਕਿ ਹੈ ਤਾਂ ਫਿਰ ਵੀ ਉਹ ਸਾਡਾ ਭਰਾ ਹੈ ਵੱਡਾ, ਠੀਕ ਹੈ ਜੀ, ਚਾਹੇ ਅੱਜ ਉਹ ਸਾਡੇ ਵਿਚਕਾਰ ਨਹੀਂ ਹੈ, ਪਰ ਉਹ ਮਾਂ ਪਿਓ ਦਾ ਦੁੱਖ ਦੇਖ ਕੇ ਫਿਰ ਵੀ ਲੱਗਦਾ ਹੈ ਵੀ ਨਹੀਂ ਯਾਰ
ਹਾਂਜੀ। ਓਕੇ। ਤੇ ਜੀ ਜੀ। ਹੂੰ। ਹੂੰ। ਬਿਲਕੁਲ ਬਿਲਕੁਲ। ਸੋ ਤੁਸੀਂ ਜਦੋਂ sidhu moosewala ਬਾਈ ਨੂੰ ਮਿਲੇ ਸੀਗੇ, ਉਦੋਂ ਕਿਵੇਂ ਸਬੱਬ ਬਣਿਆ?
ਜੀ।
ਤੁਸੀਂ ਕਿੱਦਾਂ ਮਤਲਬ ਕੰਮ ਦੇ ਰਿਲੇਟਡ ਗਏ ਸੀ ਜਾਂ ਵੈਸੇ ਤੁਸੀਂ ਮਿਲਣ ਗਏ ਸੀ?
ਹਾਂ, ਐਕਚੁਅਲੀ ਜਿਹੜਾ ਗਾਣਾ ਡਾਇਰੈਕਟ ਕਰ ਰਹੇ ਸੀਗੇ, ਉਹ ਡਾਇਰੈਕਟਰ ਮੇਰੇ ਫਰੈਂਡ ਨੇ ਜੀ, ਤੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਕਿਸੇ ਹੋਰ ਕਨਸੈਪਟ ਵਾਸਤੇ ਗੱਲ ਕਰਨ ਵਾਸਤੇ, ਤੇ ਉੱਥੋਂ ਸਿੱਧੂ ਬਾਈ ਦਾ ਗਾਣਾ ਸ਼ੂਟ ਹੋ ਰਿਹਾ ਸੀਗਾ, ਤੇ ਉੱਥੇ ਮੈਨੂੰ ਮਿਲਣ ਦਾ ਮੌਕਾ ਮਿਲਿਆ।
ਓਕੇ। ਜੀ। ਓਕੇ। ਹੂੰ।
ਸੋ ਬਾਈ ਨਾਲ ਗੱਲਾਂ ਬਾਤਾਂ ਵੀ ਹੋਈਆਂ ਥੋੜੀਆਂ ਬਹੁਤੀਆਂ ਉੱਥੇ, ਤੇ ਬਾਈ ਨੇ ਬਹੁਤ ਪਿਆਰ ਨਾਲ ਗੱਲਬਾਤ ਪੁੱਛੀ, ਇਹ ਉਹ ਵੀ ਬਾਈ ਕਿੱਥੋਂ, ਇਹ ਉਹ ਸਾਰਾ ਕੁਝ ਪੁੱਛਿਆ, ਜਿਵੇਂ ਆਪਾਂ ਸੁਭਾਵਿਕ ਪੰਜਾਬੀਆਂ ਨੂੰ ਆਦਤ ਹੁੰਦੀ ਵੀ ਆਪਾਂ ਇੱਕ ਦੂਜੇ ਨਾਲ ਗੱਲ ਸ਼ੇਅਰ ਕਰਦੇ ਹਾਂ।
ਹੂੰ। ਹਾਂਜੀ। ਜੀ। ਜੀ।
ਸੋ ਉੱਦਾਂ ਬਾਈ ਦੀ ਵੀ ਵਰਡਿੰਗ ਸੀ ਵੀ ਯਾਰ ਮੈਂ ਤੁਹਾਨੂੰ ਦੇਖਿਆ ਫਿਲਮਾਂ 'ਚ ਵੀ ਦੇਖਿਆ ਤੁਹਾਨੂੰ, ਦੇਖੋ ਮੇਰੇ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ ਇਸ ਚੀਜ਼ ਦਾ ਹੁੰਦਾ ਵੀ ਜਦੋਂ, ਕਿਉਂਕਿ ਅਗਲੇ ਇੰਨੇ ਰੁਝੇਵੇਂ ਤੋਂ ਵੀ ਬਾਅਦ ਵੀ ਅਗਲਾ ਆਪਣੇ ਵਾਸਤੇ ਟਾਈਮ ਕੱਢਦਾ ਇਹ ਚੀਜ਼ ਦੇਖਣ ਵਾਸਤੇ, ਤਾਂ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ।
ਓਕੇ। ਹੂੰ। ਜੀ ਜੀ। ਹੂੰ। ਸੋ ਕਿਹੜੇ ਗਾਣੇ ਦੀ ਸ਼ੂਟਿੰਗ ਹੋ ਰਹੀ ਸੀ ਉਦੋਂ ਬਾਈ ਦੇ?
ਉਹ ਗਾਣਾ ਸੀਗਾ ਵੀਰੇ ਜਿਹੜਾ ਨਾਲ ਉਹਨਾਂ ਦੇ ਜਿਹੜੇ ਇੱਕ ਸਿੰਗਰ ਸੀਗੇ, ਜਿਹੜਾ ਡਿਊਟ song ਗਾਣਾ ਦੋਨਾਂ ਦਾ ਇਕੱਠਾ ਗਾਣਾ ਸੀਗਾ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਗਾਣਾ ਚੱਲ ਰਿਹਾ ਸੀਗਾ, ਸ਼ੂਟ ਹੋ ਰਿਹਾ ਸੀ
ਹਾਂਜੀ, ਉਹ ਪੁਰਾਣੇ ਬਾਈ ਬਾਈ ਕਹਿੰਦੇ। ਓਕੇ ਓਕੇ, ਠੀਕ ਹੈ। sidhu moosewala ਦੀ ਗੱਲ ਕਰੀਏ ਤਾਂ ਉਹ ਇੱਕ ਇਦਾਂ ਦੇ ਲੈਵਲ ਤੇ ਲੈ ਕੇ ਗਏ ਵੀ ਗੋਰੇ ਕਾਲੇ ਵੀ ਉਹਨਾਂ ਦੇ ਗਾਣੇ ਸੁਣਦੇ ਨੇ, ਚਾਹੇ ਉਹਨਾਂ ਨੂੰ ਸਮਝ ਆਵੇ ਨਾ ਆਵੇ, ਹਨਾ?
ਜੀ। ਮੈਂ ਇੱਕ ਦਿਨ ਭਾਜੀ ਸੈੱਟ ਤੇ ਗਿਆ ਤੇ ਉੱਥੇ ਗਾਣਾ ਸ਼ੂਟ ਹੋ ਰਿਹਾ ਸੀ Karan Aujla ਬਾਈ ਦਾ, ਤੇ ਚਲੋ ਸੀਗਾ ਵੀ ਚਲੋ ਕਰਨ ਬਾਈ ਨੂੰ ਮਿਲਦੇ ਆ ਜੀ।
ਹਾਂਜੀ। ਓਕੇ।
ਕਰਨ ਬਾਈ ਨੂੰ ਮਿਲਿਆ ਮੈਂ, ਉਹਨਾਂ ਕੋਲ ਇੱਕ ਬੰਦਾ ਖੜਾ ਸੀਗਾ ਜੀ, ਤੇ ਉਹ ਬੰਦਾ ਖੁਦ ਮੇਰੇ ਕੋਲ ਆਇਆ ਮਿਲਣ ਵਾਸਤੇ, ਕਹਿੰਦਾ ਬਾਈ ਜੀ ਸਤਿ ਸ਼੍ਰੀ ਅਕਾਲ।
ਹੂੰ ਹੂੰ। ਹੂੰ। ਹੂੰ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਵੀਰੇ। ਤੇ ਕਹਿੰਦਾ ਬਾਈ ਜੀ ਪਛਾਣਿਆ ਮੈਨੂੰ? ਮੈਂ ਕਿਹਾ ਨਹੀਂ। ਕਹਿੰਦਾ ਵੀ ਬਾਈ ਜੀ ਮੈਂ ਦੀਪ ਜੰਡੂ ਹਾਂ।
ਓਕੇ।
ਮੈਂ ਕਿਹਾ ਠੀਕ ਹੈ ਵੀਰੇ। ਕਹਿੰਦਾ ਮੈਨੂੰ ਯਾਦ ਹੈ ਮੇਰੇ ਪਹਿਲੇ ਗਾਣੇ ਤੁਸੀਂ ਧੱਕੇ ਨਾਲ ਮੇਰੇ ਤੋਂ ਭੰਗੜਾ ਪਵਾਇਆ ਸੀਗਾ, ਕਹਿੰਦਾ ਮੈਂ ਭੁੱਲਦਾ ਨਹੀਂ ਇਸ ਗੱਲ ਨੂੰ।
<laughs> ਓਕੇ।
ਸੋ ਭਾਜੀ ਤੁਸੀਂ ਇਹ ਦੱਸੋ ਵੀ ਤੁਹਾਡੇ ਵਾਸਤੇ ਇਸ ਤੋਂ ਵੱਡੀ ਫਕਰ ਦੀ ਕੀ ਗੱਲ ਹੋ ਸਕਦੀ ਹੈ ਵੀ ਜਿਹੜਾ ਬੰਦਾ ਤੁਹਾਨੂੰ ਵਸਾ ਕੇ ਬੈਠਾ ਆਪਣੇ ਦਿਮਾਗ ਦੇ ਵਿੱਚ ਕਰ ਵੀ ਤੁਸੀਂ ਅੱਜ ਉਹ ਹੈਗੇ ਜੀ।
ਹੂੰ। ਸਹੀ ਗੱਲ ਆ। ਹਾਂ, ਸਹੀ ਗੱਲ।
ਸੋ ਇਹ ਅਚੀਵਮੈਂਟਸ ਨੇ ਜੀ ਜਿਹੜੀਆਂ ਲੱਗਦੀਆਂ ਜੀ।
ਸੋ ਤੁਸੀਂ Karan Aujla ਬਾਈ ਨੂੰ ਮਿਲੇ ਫਿਰ ਉੱਥੋਂ?
ਮਿਲਿਆ Karan Aujla ਬਾਈ ਨੂੰ।
ਕਿੱਦਾਂ ਕੀ ਗੱਲਬਾਤ ਹੋਈ ਫਿਰ ਕਿੱਦਾਂ?
Karan Aujla ਬਾਈ ਨੂੰ ਮੈਂ ਪਹਿਲਾਂ ਉਸ ਤੋਂ ਪਹਿਲਾਂ ਇੱਕ ਵਾਰੀ ਪਟਿਆਲੇ ਮਿਲਿਆ ਸੀਗਾ, ਫਿਰ ਦੂਜੀ ਵਾਰੀ ਉੱਥੇ ਮਿਲਿਆ, ਤੀਜੀ ਵਾਰੀ ਫਿਰ ਮੈਂ ਉਹਨਾਂ ਦਾ ਗਾਣਾ ਕੀਤਾ ਜਿਹੜਾ ਝਾਂਜਰ ਗਾਣਾ ਆਇਆ ਸੀਗਾ ਜੀ ਉਹਨਾਂ ਦਾ, ਉਹ ਗਾਣੇ 'ਚ ਫਿਰ ਭੰਗੜੇ ਵਾਲੇ ਨਾਲ ਮੈਂ ਗਾਣਾ ਪਰਫਾਰਮ ਕਰਾਇਆ।
ਓਕੇ। ਹਾਂਜੀ। ਜੀ ਜੀ। ਹੂੰ।
ਬਾਈ ਦਾ ਨੇਚਰ ਵੀ ਬਹੁਤ ਯਾਰ, ਦੇਖੋ ਕਹਿੰਦੇ ਵੀ ਕੰਟਰੋਵਰਸੀਆਂ ਤਾਂ ਬਹੁਤ ਕੁਝ ਹੁੰਦੀਆਂ ਨੇ ਆਰਟਿਸਟ ਨੂੰ ਆਰਟਿਸਟ ਨਾਲ।
ਜੀ ਜੀ ਜੀ
ਮੈਨੂੰ ਐ ਨਹੀਂ ਲੱਗਦਾ ਵੀ ਆਰਟਿਸਟ ਨਾਲ ਆਰਟਿਸਟ ਕਦੇ ਮਾੜਾ ਹੁੰਦਾ, ਪਰ ਜਿਹੜੇ ਵਿਚਲੇ ਲਗਾਉਣ ਵਾਲੇ ਹੁੰਦੇ ਨੇ ਨਾ, ਉਹ ਕਈ ਜਗ੍ਹਾ ਜਾ ਕੇ ਖਰਾਬ ਕਰ ਦਿੰਦੇ ਨੇ ਆਰਟਿਸਟਾਂ ਨੂੰ, ਇਸ ਕਰਕੇ।
ਸੋ ਭਾਜੀ, ਜੇ ਨਾ ਆਪਾਂ ਕੰਟਰੋਵਰਸੀ ਦੀ ਗੱਲ ਕਰਦੇ ਆਂ ਵੀ ਆਪਾਂ ਇੱਕ ਮਤਲਬ ਨਾਰਮਲ ਗੱਲ ਕਰਦੇ ਆਂ, ਤੁਸੀਂ ਬੱਬੂ ਮਾਨ ਨਾਲ ਮੂਵੀ ਕਰੀ ਹੈ ਨਾ, ਉਹਨਾਂ ਦੇ ਨੇਚਰ ਦੇ ਬਾਰੇ ਤੁਹਾਨੂੰ ਪਤਾ ਹੈ।
ਜੀ ਜੀ ਭਾਜੀ।
ਫਿਰ ਤੁਸੀਂ Karan Aujla ਬਾਈ ਦੇ ਨਾਲ ਵੀ ਕੰਮ ਕੀਤਾ, sidhu moosewala ਬਾਈ ਨੂੰ ਵੀ ਤੁਸੀਂ ਪਰਸਨਲੀ ਜਾ ਕੇ ਮਿਲੇ ਸੀ, ਹੈ ਨਾ?
ਜੀ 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 ਜੀ
ਜ਼ਿਆਦਾਤਰ ਆਪਾਂ YouTube ਤੇ ਆਪਾਂ ਸਰਚ ਕਰੀਏ ਨਾ ਪੰਜਾਬੀ ਸਿੰਗਰਸ ਕੰਟਰੋਵਰਸੀ, ਤਾਂ ਇਹਨਾਂ ਤਿੰਨਾਂ ਕਲਾਕਾਰਾਂ ਦੀ, ਆਰਟਿਸਟ ਦੀ ਜ਼ਿਆਦਾ ਕੰਟਰੋਵਰਸੀ ਦੇਖਣ ਨੂੰ ਮਿਲਦੀ ਹੈ।
ਜੀ।
ਇਹ ਆਪਸ ਦੇ ਵਿੱਚ ਤਾਂ ਪਤਾ ਨਹੀਂ ਇਹਨਾਂ ਦਾ ਕੁਝ ਸੀ ਜਾਂ ਨਹੀਂ ਸੀ, ਪਰ ਜਿਹੜੇ ਲੋਕ ਪੋਸਟਾਂ ਪਾ ਕੇ ਜਾਂ ਬਣਾਉਂਦੇ ਨੇ ਉਹਨੂੰ ਕੰਟਰੋਵਰਸੀ, ਉਹ ਬਹੁਤ ਚੱਲੀ ਇੱਕ ਟਾਈਮ ਦੇ ਵਿੱਚ। ਤੇ ਜੇ ਤੁਸੀਂ ਵੈਸੇ ਆਪ ਜੇ ਪਰਸਨਲੀ ਗੌਰ ਕਰਦੇ ਹੋ, ਇਕੱਲੇ ਬੈਠੇ ਹੋ, ਦਿਮਾਗ 'ਚ ਸੋਚਦੇ ਹੋ, ਤਾਂ ਤੁਹਾਡੇ ਦਿਮਾਗ 'ਚ ਕੀ ਆਉਂਦੀ ਹੈ ਚੀਜ਼ ਇਹਨਾਂ ਚੀਜ਼ਾਂ ਨੂੰ ਲੈ ਕੇ?
ਭਾਜੀ, ਸੋਸ਼ਲ ਮੀਡੀਆ ਇੱਕ ਐਸੀ ਚੀਜ਼ ਹੈ ਜੀ, ਉਹਦੇ ਫਾਇਦੇ ਲੋਕ 10% ਲੈਂਦੇ ਨੇ ਤੇ ਉਹਦਾ ਮਿਸਯੂਜ਼ 90% ਲੋਕ ਕਰਦੇ ਨੇ ਜੀ ਉਹਦਾ। ਤੁਸੀਂ ਇੱਕ ਗਾਣਾ ਜਾਂ ਤੁਸੀਂ ਇੱਕ ਫਿਲਮ ਬਣਾਉਣ ਨੂੰ ਕਿੰਨੇ ਕੁ ਐਫਰਟ ਲਗਾਉਂਦੇ ਹੋ?
ਜੀ
ਅੱਜ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਸੀਂ ਸੋਚੋ ਵੀ ਇਹ ਚੀਜ਼ ਐਦਾਂ ਨਹੀਂ ਹੈ, ਇਸ ਤੋਂ ਬਾਅਦ ਤੁਹਾਡੀ ਕਿੰਨੀ ਮਿਹਨਤ ਹੈ, ਇਹਨੂੰ ਐਡਿਟ ਕਰਨਾ, ਇਹਦੇ ਤੇ ਸਾਰਾ ਕੋਈ ਵਰਕਆਊਟ ਕਰਨਾ, ਸਾਰਾ ਕੁਝ ਕਰਨਾ।
ਜੀ। ਹੂੰ ਹੂੰ
ਬਟ ਅਗਰ ਕੋਈ ਦੇਖ ਕੇ ਮਿੰਟ 'ਚ ਇੱਕ ਵਰਡ ਲਿਖਦਾ, ਯਾਰ ਕੀ ਸੀਗਾ ਇਹਦੇ 'ਚ ਕਰ, ਤੁਸੀਂ ਸੋਚ ਕੇ ਦੇਖੋ ਤੁਹਾਡੇ ਦਿਲ ਤੇ ਕੀ ਬੀਤਣੀ ਉਸ ਚੀਜ਼ ਦੀ।
ਹੂੰ ਹੂੰ ਬਿਲਕੁਲ।
ਭਾਜੀ, ਇਸ ਕਰਕੇ ਕਿਸੇ ਦੇ ਕੰਮ ਨੂੰ ਕਦੇ ਵੀ ਨਕਾਰੋ ਨਾ, ਹਮੇਸ਼ਾ ਉਹਦੀ ਤਾਰੀਫ ਕਰੋ, ਉਹਦੇ ਕੰਮ ਨੂੰ ਐਪਰੀਸ਼ੀਏਟ ਕਰੋ, ਚਾਹੇ ਉਹ ਛੋਟਾ।
ਹੂੰ ਹੂੰ ਹੂੰ
ਅੱਜ ਇੱਕ ਫਿਲਮ ਬਣਦੀ ਹੈ, ਉਹਦੇ ਨਾਲ ਇਹ ਦੇਖੋ ਵੀ ਕਿੰਨੇ ਪਰਿਵਾਰਾਂ ਨੂੰ ਰੋਟੀ ਮਿਲਦੀ ਹੈ।
ਜੀ ਜੀ। ਹੂੰ
ਯਮਲਾ ਪਗਲਾ ਦੀਵਾਨਾ ਕਰ ਰਹੇ ਸੀ ਭਾਜੀ ਫਿਲਮ, ਤੇ ਉਦੋਂ ਸੀਗਾ ਟਾਈਮ, ਮੇਰੇ ਖਿਆਲ ਜਨਵਰੀ ਦਾ ਟਾਈਮ ਸੀਗਾ ਜੀ, ਰਾਤ ਨੂੰ ਕੋਰਾ ਪੈ ਰਿਹਾ ਸੀ ਬਹੁਤ ਜ਼ਿਆਦਾ।
ਹਾਂਜੀ।
ਧਰਮ ਜੀ ਆਏ ਸੈੱਟ ਦੇ ਉੱਤੇ, ਉਹਨਾਂ ਨੇ ਦੇਖਿਆ ਵੀ ਸਾਰੇ ਡਾਇਰੈਕਟਰ ਕੋਲ ਵੀ ਅੰਗੀਠੀ ਚੱਲ ਰਹੀ ਹੈ, ਆਰਟਿਸਟ ਬੈਠਾ ਉਹਨਾਂ ਕੋਲ ਵੀ ਅੰਗੀਠੀ ਚੱਲ ਰਹੀ ਹੈ। ਉਹਨਾਂ ਨੇ ਆ ਕੇ ਜਦੋਂ ਲਾਈਟਮੈਨ ਦੇਖਿਆ ਨਾ, ਉਹ ਵਿਚਾਰਾ ਛੱਤ ਤੇ ਉਹ ਖੜਾ ਹੋਇਆ ਇੰਨੀ ਧੁੰਦ ਦੇ ਵਿਚਕਾਰ, ਉੱਪਰ ਲਾਈਟ ਫੜ ਕੇ ਖੜਾ, ਉੱਧਰ ਖੜਾ।
ਹੂੰ
ਉਹਨੇ ਡਾਇਰੈਕਟਰ ਨੂੰ ਨਾ ਇੱਕੋ ਗੱਲ ਕਹੀ, ਕਹਿੰਦਾ ਤੂੰ ਕੀ ਚਾਹੁੰਦਾ ਉਹਦੇ ਬੱਚੇ ਨਾ ਪਲਣ?
ਹੂੰ
ਕਹਿੰਦਾ ਸ਼ੂਟ 2 ਦਿਨ ਬਾਅਦ ਕਰਾਂਗੇ ਜਦੋਂ ਕੋਰਾ ਹਟ ਜਾਏਗਾ।
ਓਕੇ। ਹੂੰ
ਅਜੀ ਇਹ ਹੁੰਦੀ ਹੈ ਨੇਚਰ, ਇਹ ਹੁੰਦਾ ਇੱਕ ਹਾਰਟ ਵਿੱਚ ਦਾ ਸੌਫਟ ਕਾਰਨਰ ਜਿਹੜਾ ਹੁੰਦਾ।
ਹੂੰ
ਸਾਡੇ ਆਰਟਿਸਟ ਹੁਣ ਬਹੁਤ ਸਮਝਣ ਲੱਗ ਗਏ ਇਹਨਾਂ ਚੀਜ਼ਾਂ ਨੂੰ, ਉਹ ਕੀ ਕਹਿੰਦੇ ਆ, ਸਪੋਰਟ ਬॉय ਨੂੰ ਵੀ ਐਪਰੀਸ਼ੀਏਟ ਕਰਦੇ ਨੇ ਨਾਲ, ਅੱਜ ਕੱਲ ਸਭ ਕੁਝ ਹੈ, ਲਾਈਟਮੈਨਾਂ ਨੂੰ ਵੀ ਪੂਰੀ ਤਰ੍ਹਾਂ ਕੀਤਾ ਜਾਂਦਾ।
ਜੀ ਜੀ ਬਿਲਕੁਲ।
ਸੋ ਆ ਹੰਬਲ ਮੋਸ਼ਨ ਹੁਣ ਗਿੱਪੀ ਬਾਈ ਉਹਨਾਂ ਦਾ ਪ੍ਰੋਡਕਟ ਹੈ, ਐਮੀ ਬਾਈ ਉਹਨਾਂ ਦੇ ਜਿਹੜੇ ਵੀ ਆਪਣੇ ਪ੍ਰੋਡਕਟ ਹੈ, ਐਮੀ ਬਾਈ ਉਹਨੀ ਸਾਰੇ ਹੀ ਹਰ ਬੰਦਾ ਹਰੇਕ ਨੂੰ ਐਪਰੀਸ਼ੀਏਟ ਕਰ ਰਿਹਾ ਜੀ ਇਸ ਟਾਈਮ, ਕਿਉਂਕਿ ਉਹ ਵੀ ਉੱਥੇ ਹੀ ਦੇਖੋ, ਉਹਨਾਂ ਨੇ ਵੀ ਉਹ ਟਾਈਮ ਦੇਖਿਆ ਵੀ ਜਦੋਂ ਅਸੀਂ ਵੀ ਕੁਝ ਜ਼ੀਰੋ ਸੀਗੇ, ਜ਼ੀਰੋ ਤੋਂ ਅੱਜ ਹੀਰੋ ਹੈਗੇ ਆ।
ਹਾਂਜੀ ਹਾਂਜੀ। ਜੀ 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 ਸਹੀ। ਹੂੰ
ਉਹਦੇ ਚੋਂ ਵੀ ਨਹੀਂ ਪਤਾ ਕਿਹੜਾ ਬੰਦਾ ਕਿਹੜੇ ਟਾਈਮ ਕੀ ਬਣ ਕੇ ਬਹਿ ਜੇ ਜੀ। ਪਿਓ ਅਗਰ ਬੱਚੇ ਦੀ ਪਿੱਠ ਠਪੋਕ ਦੇਵੇ ਨਾ ਆ ਕੇ, ਬੱਚਾ ਅੱਧਾ ਕਿੱਲਾ ਤਾਂ ਵੈਸੇ ਹੀ ਫਤਿਹ ਕਰ ਲੈਂਦਾ ਉਸ ਚੀਜ਼ ਦੇ।
ਹੂੰ ਹੂੰ
ਸੁਖ ਵੀਰੇ, ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਭਾਈ।
ਮੈਮ ਦੀ ਐਵੇਂ ਜੀ, ਜਿਨ੍ਹਾਂ ਨੇ ਮੈਨੂੰ ਕੌਫੀ ਪਿਲਾਈ, ਪਾਣੀ ਪਿਲਾਇਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਸਾਰਿਆਂ ਦਾ ਜੀ।
ਜੀ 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 ਬਿਲਕੁਲ।
ਤੇ ਮਾਲਕ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ।
ਜੀ ਜੀ ਜੀ
ਸੋ ਤੁਸੀਂ ਵੀ ਇਦਾਂ ਸਾਰਿਆਂ ਨਾਲ ਜੁੜੇ ਰਹੋ ਤੇ ਇਦਾਂ ਨਵੇਂ ਕੰਮ ਕਰਦੇ ਰਹੋ ਜੀ।
ਬਿਲਕੁਲ।
ਧੰਨਵਾਦ ਬਹੁਤ ਹੈ, thank you so much.
ਠੀਕ ਹੈ, thank you ਭਾਜੀ, thank you.